ਟਰੈਕਟਰ ਹੈਗਾ
ਪੰਦਰਾਂ ਸਪੀਡਾਂ ਵਾਲਾ ਤੇ ਸੱਤ ਪੰਤਾਲੀ ਡਿਮਾਂਡ ਸੀ, ਵੀਹ ਡਿਸਕਾਊਂਟ ਤੇ ਰਹਿ ਗਿਆ ਸੱਤ ਪੱਚੀ। ਤੇ ਹੁਣ ਦਿੱਤਾ ਕਿੰਨੇ ਦਾ?
ਬਾਈ? ਜਿੰਨੀ ਤੁਹਾਨੂੰ ਚੀਜ਼ ਦੱਸੀ ਸੀ ਉਨੀ ਨਿਕਲੀ ਹੈ, ਫਰਕ ਚ ਤਾਂ ਹੈ ਨਹੀਂ, ਕੰਡੀਸ਼ਨ ਦਾ ਫਰਕ ਤਾਂ ਹੈ ਨਹੀਂ
ਹਾਂ, ਉਨੀ ਨਿਕਲੀ ਆ। ਹਾਂ
ਹਾਂ, ਜਿਵੇਂ ਤੇ ਟਰੈਕਟਰ ਬਾਈ ਕੋਲ ਹੁੰਦੇ ਆ ਤੇ ਲੋਨ ਦੀ ਸੁਵਿਧਾ ਵੀ ਹੈਗੀ ਆ ਤੇ ਪੁਰਾਣਾ ਵੀ ਵਿੱਚ ਕੱਟ ਲੈਂਦਾ।
ਬਾਈ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਸਾਰਿਆਂ ਦਾ। ਤੇ ਆਪਾਂ ਖੜੇ ਆ ਤਲਵੰਡੀ ਸਾਬੋ ਦੇ ਵਿੱਚ ਤੇ ਸਭ ਤੋਂ ਵੱਡੀ ਗੱਲ ਅੱਜ ਬੁੱਧਵਾਰ ਨਹੀਂ ਹੈਗਾ ਹਨਾ ਕੁਲਵੀਰ?
ਹਾਂ ਬਾਈ, ਸਤਿ ਸ਼੍ਰੀ ਅਕਾਲ ਬਾਈ। ਤੁਹਾਨੂੰ
ਤੇ ਮੇਲੇ ਕੁਲਵੀਰ ਨਾਲ ਹੁੰਦੇ ਹੁੰਦੇ ਆ ਬੁੱਧਵਾਰ ਨੂੰ, ਤੇ ਅੱਜ ਕੁਲਵੀਰ ਨਾਲ ਮੇਲੇ ਹੋਈ ਨਾ ਮੰਗਲਵਾਰ ਨੂੰ, ਤੇ ਮੰਗਲਵਾਰ ਨੂੰ ਸ਼ੁਭ ਕਰਤਾ ਕੰਮ।
ਮੰਗਲਵਾਰ
ਤੇ ਟਰੈਕਟਰ ਦਾ ਸੌਦਾ ਹੋ ਗਿਆ ਇੱਕੀ ਮਾਡਲ ਦਾ, ਤੇ ਆਪਣੇ ਰਿਸ਼ਤੇਦਾਰਾਂ ਨੇ ਟਰੈਕਟਰ ਲਿਆ ਤੇ ਆਪਣੇ ਮਾਮਾ ਜੀ ਨੇ ਟਰੈਕਟਰ ਲਿਆ, ਵੱਡੀ ਗੱਲ। ਤੇ ਡਿਸਕਾਊਂਟ ਕਿੰਨਾ ਦਿੱਤਾ ਸੀ ਐਂ ਦੱਸ ਪਹਿਲਾਂ, ਪਹਿਲਾਂ ਵੀਡੀਓ 'ਚ ਦੱਸ ਕਿੰਨਾ ਦਿੱਤਾ ਸੀ।
ਵੀਡੀਓ 'ਚ ਦਿੱਤਾ ਸੀ ਬਾਈ ਆਪਾਂ ਵੀਹ ਹਜ਼ਾਰ ਰੁਪਿਆ ਕਰ ਗਿਆ ਹੁਣ।
ਠੀਕ ਹੈ, ਤੇ ਇੱਧਰ ਖੜਦੇ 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 ਹੁਣ ਇੱਧਰ ਨਹੀਂ ਮਾਰੀ ਮਾਰੀ ਕੈਮਰਾ ਇੱਧਰ ਸੋਈ। ਮਾਡਲ ਇੱਕੀ ਆ, ਸੱਤ ਲੱਖ ਪੰਤਾਲੀ ਹਜ਼ਾਰ ਡਿਮਾਂਡ ਸੀ, ਟੌਪ ਮਾਡਲ ਆ। ਤੇ ਮੀਟਰ ਵੀ ਦਿਖਾ ਦੀ ਕਿਰਾ ਚੱਲਿਆ ਕਿੰਨਾ, ਪੰਜ ਸੌ ਚੌਦਾਂ ਘੰਟੇ ਚੱਲਿਆ ਸੀ ਨਾ। ਤੇ ਕੁਛ ਕਮੈਂਟ ਉੱਤੇ
ਹਾਂ ਬਸ ਪੰਜ ਸੌ ਚੌਦਾਂ ਸੀਗਾ, ਕੋਈ ਮਾੜਾ ਮੋਟਾ ਵੱਧ ਵੀ ਸਕਦਾ ਗਾ,
ਉਹਦਾ ਫਿਰ ਆਇਆ ਨਾ ਇਥੋਂ ਮੰਡੀ 'ਚ ਵੀ ਜਾਂਦਾ ਫਿਰ ਟਰੈਕਟਰ।
ਮੰਡੀ 'ਚ ਵੀ ਜਾਂਦਾ ਹੈਗਾ। ਹਾਂ ਬਾਈ,
ਪੰਜ ਸੌ ਚੌਦਾਂ ਘੰਟੇ ਚੱਲਿਆ ਸੀ ਟਰੈਕਟਰ, ਤਿੰਨ ਸਪੀਡ ਆ, ਸਵਰਾਜ ਅੱਠ ਸੌ ਪਚਵੰਜਾ। ਵੱਡੀ ਗੱਲ ਵਿੱਚ ਬਈ ਕੀ ਸੋਝ ਦੇ ਕੇ ਕਹਿਣਗੇ ਵੀ ਦੋ ਸਪੀਡ ਹੋਊਗਾ।
ਨਹੀਂ ਨਹੀਂ ਬਾਈ, ਟੌਪ ਮਾਡਲ ਹੈ, ਪੰਦਰਾਂ ਸਪੀਡਾਂ ਵਾਲਾ ਟਰੈਕਟਰ ਹੈਗਾ
ਠੀਕ ਹੈ, ਪੰਦਰਾਂ ਸਪੀਡਾਂ ਵਾਲਾ ਤੇ ਸੱਤ ਪੰਤਾਲੀ ਡਿਮਾਂਡ ਸੀ, ਵੀਹ ਡਿਸਕਾਊਂਟ ਤੇ ਰਹਿ ਗਿਆ ਸੱਤ ਪੱਚੀ। ਤੇ ਹੁਣ ਦਿੱਤਾ ਕਿੰਨੇ ਦਾ?
ਬਾਈ। ਹੁਣ ਮੈਥੋਂ ਕਿ ਬਾਈ ਤੂੰ ਆਪ ਹੀ ਦੱਸ ਦੇ।
ਨਹੀਂ, ਗੱਲ ਤੇਰਾ ਤੇ ਮੇਰੇ ਦੱਸਣ 'ਚ ਨਾ ਬੜਾ ਫਰਕ ਹੁੰਦਾ।
ਸੱਤ ਲੱਖ ਵੀਹ ਹਜ਼ਾਰ ਦਾ ਟਰੈਕਟਰ ਦਿੱਤਾ ਬਾਈ। ਬਾਈ
ਸੱਤ ਲੱਖ ਤੇ ਵੀਹ ਹਜ਼ਾਰ ਦਾ, ਪੱਚੀ ਹਜ਼ਾਰ ਰੁਪਏ। ਜਿਵੇਂ ਵੀਹ ਜਦੋਂ ਘਟਾਇਆ ਸੀ ਕੁਲਵੀਰ ਬਾਈ ਨੇ ਕਿਹਾ ਸੀ, ਕਹਿੰਦਾ ਪੰਜ ਮਾਨਤਾਨ ਕਰ ਦਾਂਗੇ, ਤੇ ਉਹ ਵੀ ਹੋ ਗਿਆ ਖਿੱਚ ਧੂ ਕੇ। ਆਪਾਂ ਇਹਦਾ ਗੱਲ ਪਤਾ ਕੀ ਹੈ ਕੁਲਵੀਰ, ਜਦੋਂ ਬੰਦੇ ਨੇ ਟਰੈਕਟਰ ਲੈਣਾ ਹੁੰਦਾ ਉਹ ਬੰਦੇ ਨੂੰ ਆਹ ਡਿਮਾਂਡ ਦੇ ਕੇ ਤਾਂ ਆਪਾਂ ਇੱਕ ਦਿਨ ਪਹਿਲਾਂ ਕਿਹਾ ਸੀ ਵੀ ਕਈ ਵਾਰੀ ਮੇਰੇ ਵਰਗਾ ਟਰੈਕਟਰ ਲੈਣਾ ਆਉਂਦਾ, ਦੇਖ ਕੇ ਕਹਿੰਦਾ ਸੱਤ ਪੰਤਾਲੀ ਬਾਹਲੇ ਆ, ਗਾਹਾਂ ਤੁਰ ਜਾਂਦਾ।
ਇੱਕ ਗੱਲ ਹੋਰ ਆ ਬਾਈ ਸਤਨਾਮ, ਨਹੀਂ ਇੱਕ ਗੱਲ ਤੈਨੂੰ ਹੋਰ ਵੀ ਕਹਿਣਾ ਮੈਂ, ਦਾਵਾ ਬਾਹਲਾ ਨਹੀਂ ਕਰਦੇ ਪਰ ਇਹ ਗੱਲ ਦਾ ਦਾਵਾ ਕਰਦਾ, ਕੱਲ ਨੂੰ ਮੰਡੀ ਹੈ, ਸਾਰੀ ਮੰਡੀ 'ਚ ਗੇੜਾ ਮਾਰ ਲਈ, ਦੋ ਹਜ਼ਾਰ ਇੱਕੀ ਮਾਡਲ ਤਿੰਨ ਸਪੀਡ ਤੇ ਸੱਤ ਲੱਖ ਪੰਤਾਲੀ ਹਜ਼ਾਰ ਦਾ ਤੈਨੂੰ ਟਰੈਕਟਰ ਹੀ ਦੇ ਦੇ ਕੋਈ, ਰੇਟ ਤਾਂ ਬਾਹਲੀ ਦੂਰ ਦੀ ਗੱਲ ਹੈ।
ਤੇ ਇਹਦੇ ਨਾਲ ਬੰਦੇ ਨੂੰ ਆਉਂਦਾ ਵੀ ਇੰਨੇ ਕੁ ਦਾ ਹੈਗਾ। ਹਾਂ ਹਾਂ, ਠੀਕ ਹੈ ਠੀਕ ਹੈ, ਸੱਤ ਲੱਖ ਪੰਤਾਲੀ ਦੇ।
ਹਾਂ ਇਹ ਵੀ ਗੱਲ ਹੈਗੀ
ਤੇ ਰੇਟ ਬਾਈ ਕੁਲਵੀਰ ਦੇ ਜਮਾ ਜਾਇਜ਼ ਹੁੰਦੇ ਆ। ਤੇ ਸਭ ਤੋਂ ਵੱਡੀ ਗੱਲ ਮੈਂ ਮੈਂ ਦੱਸ ਵੀ ਗੱਲ ਨਿਬੜੀ ਆ ਉਨੀ ਜਿੰਨੀ ਗੱਲ ਕਹੀ ਸੀ, ਸੱਤ ਵੀਹ ਜਮਾ ਗੱਲ ਉਨੀ ਨਿਬੜੀ ਆ।
ਹਾਂ, ਉਨੀਆਂ ਨਿਬੜ ਗਿਆ ਆਪਣੀ। ਸੱਤ ਵੀਹ। ਹਾਂ
ਬਾਈ ਜੀ। ਇੱਕ ਗੱਲ ਹੋਰ ਹੈ, ਜਿੰਨੀ ਤੁਹਾਨੂੰ ਚੀਜ਼ ਦੱਸੀ ਸੀ ਉਨੀ ਨਿਕਲੀ ਹੈ, ਫਰਕ ਚ ਤਾਂ ਹੈ ਨਹੀਂ, ਕੰਡੀਸ਼ਨ ਦਾ
ਹਾਂ, ਉਨੀਆਂ ਨਿਕਲੀ ਆ। ਹਾਂ
ਹਾਂ, ਜਿਵੇਂ ਇਹ ਵੀ ਵੱਡੀ ਗੱਲ ਹੁੰਦੀ ਆ ਮਨਪ੍ਰੀਤ, ਜਦੋਂ ਬੰਦਾ ਲੈਂਦਾ ਕੰਡੀਸ਼ਨ ਆਪਾਂ ਵੀਡੀਓ 'ਚ ਗੱਲ ਕਹਿੰਦਾ, ਕੈਮਰੇ 'ਚ ਗੱਲ ਹੋਰ ਹੁੰਦੀ ਆ, ਜਦੋਂ
ਫਰਕ ਤਾਂ ਹੈ ਨਹੀਂ
ਹਾਂਜੀ।
ਆਪਾਂ ਦਿਖਾਉਣੇ ਆ ਕੈਮਰੇ 'ਚ ਗੱਲ ਹੋਰ ਹੁੰਦੀ ਆ, ਤੇ ਰੰਗ ਬਣੀ ਨਹੀਂ ਦਾ ਚੰਗੀ ਤਰ੍ਹਾਂ। ਤੇ ਜਿਵੇਂ ਸਾਢੇ ਪੰਜ ਸੌ ਘੰਟਾ ਆਪਾਂ ਪੰਜ ਸੌ ਚੌਦਾਂ ਘੰਟੇ ਤੇ ਕੰਡੀਸ਼ਨ ਕਹਿੰਦੀ ਆ ਵੀ ਉਹਨਾਂ ਚੱਲਿਆ, ਜਮਾ ਨਵਾਂ ਪਿਆ ਟਰੈਕਟਰ।
ਹਾਂ ਬਈ, ਜਮਾ ਨਵਾਂ ਪਿਆ ਬਈ।
ਤੇ ਹੁਣ ਜਿਵੇਂ ਟਾਇਰ ਜੇ ਤੇ ਦਿਖਾਉਂਦਾ ਹੁੰਦਾ ਕੁਲਵੀਰ ਤੁਹਾਨੂੰ, ਉਹ ਵੀ ਦਿਖਾ ਦਿੰਨੇ ਆ।
ਆ ਬਾਈ ਜਮਾ ਸਾਹਮਣੇ ਆ ਦੇਖ ਲਓ ਤੁਸੀਂ, ਪਲੱਸ ਦਾ ਨਿਸ਼ਾਨ ਉਵੇਂ ਪਿਆ।
ਆ ਪਿਆ ਤੇ ਪੰਜ ਸੌ ਚੌਦਾਂ ਘੰਟੇ ਇਹ ਵੀ ਬੋਲ ਕੇ ਦੱਸਦਾ ਵੀ ਇੰਨਾ ਕੀ ਚੱਲਿਆ। ਨਹੀਂ ਆ ਜੋੜ ਦੀ ਨਿਸ਼ਾਨੀ ਜੀ ਦਾ ਬੰਦਾ ਘਸਾਈ ਦਿੰਦਾ।
ਇੱਕ ਗੱਲ ਹੋਰ ਆ ਸਤਨਾਮ, ਇਹ ਵੀ ਇਹ ਗੱਲ ਵੀ ਆਪਾਂ ਆਪਣੇ ਗਡਾਊਂਡ 'ਚ ਹੀ ਖੜੇ ਆਂਗੇ, ਵੀ ਘਰੇ ਵੀ ਨਹੀਂ ਗਏ, ਮੰਡੀ ਵੀ ਹੈ ਨਹੀਂ, ਕਈ ਵਾਰੀ ਬੰਦੇ ਕਹਿ ਜਾਂਦਾ।
ਹਾਂਜੀ ਠੀਕ ਹੈ, ਮੰਡੀ ਵੀ ਹੈ ਨਹੀਂ।
ਇੱਧਰ ਵੀ ਬਾਈ ਵੇਲੇ ਕੈਮਰਾ ਮਰਾ ਦੇ, ਆਪਣੇ ਕੋਲੇ ਟਰੈਕਟਰ ਹੋਰ ਵੀ ਹੁੰਦੇ ਆ ਬਾਈਆਂ ਨੂੰ, ਵੈਸੇ ਆਪਾਂ ਵੀਡੀਓ 'ਚ ਦਿਖਾਉਂਦੇ ਹੁੰਦੇ ਹੈਗੇ।
ਠੀਕ ਹੈ।
ਆ ਖੜੇ ਹੈਗੇ।
ਤੇ ਟਰੈਕਟਰ ਬਾਈ ਕੋਲ ਹੁੰਦੇ ਆ ਤੇ ਲੋਨ ਦੀ ਸੁਵਿਧਾ ਵੀ ਹੈਗੀ ਆ ਤੇ ਪੁਰਾਣਾ ਵੀ ਵਿੱਚ ਕੱਟ ਲੈਂਦਾ ਕਿਉਂ ਜਿਵੇਂ ਉਹ ਫੋੜ ਪਹਿਲਾਂ ਕੱਟਿਆ ਵਾ ਵੀ ਦਿਸ ਗਿਆ ਤੇ ਯਾਦ ਆ ਗਈ ਗੱਲ, ਇਹ ਵੀ ਕੱਟਿਆ ਵਾ ਐਂਟਰ ਵੀ, ਤੇ ਇਧਰ ਐਂਟਰ ਵੀ ਕੱਟਿਆ ਵਾ।
ਬਾਈ, ਸਾਰਾ ਕੁਝ ਹੀ ਹੈਗਾ। ਆ ਵੀ ਕੱਟਿਆ ਹੈਗਾ ਬਾਈ, ਉਹ ਵੀ ਕੱਟਿਆ ਹੈਗਾ।
ਤੇ ਇਹਦੇ ਤੁਹਾਡਾ ਬਾਇਓ ਡਾਟਾ ਜਿਹੜਾ ਸਾਰੇ ਟਰੈਕਟਰਾਂ ਦਾ ਕੱਲ ਨੂੰ ਦਵਾਂਗੇ। ਤੇ ਆਹ ਟਰੈਕਟਰ ਦਾ ਸੌਦਾ ਹੋ ਗਿਆ, ਸੱਤ ਵੀਹ ਦਾ ਟਰੈਕਟਰ ਆ ਜਿਹੜਾ ਉਹ ਭਰਤਾ ਬਾਈ ਕੁਲਵੀਰ ਨੇ। ਤੇ ਦੇਖ ਸਕਦੇ ਹੋ ਮਿੱਤਰੋ, ਕੰਡੀਸ਼ਨ ਜਿੰਨੀ ਗੱਲ ਕਹੀ ਸੀ ਉਨੀ ਨਿਬੜੀ ਆ। ਤੇ ਦੱਬ ਕੇ ਸ਼ੇਅਰ ਸ਼ੇਅਰ ਕਰ ਦਿਓ ਦੱਬ ਕੇ ਹਨਾ।
ਉਹ ਬਾਈਆਂ ਨੂੰ ਪੁੱਛੋ ਤੁਸੀਂ ਵੀ ਗੱਲ ਨਿਬੜੀ ਹੈ ਕਿ ਨਹੀਂ ਨਿਬੜੀ ਗੱਲ ਦੀ।
ਹੁਣ ਉਹਦੇ ਵਾਂਗੂ ਸ਼ੇਅਰ ਵਾਲਾ ਬਟਨ ਦੱਬਣਾ। ਤੇ ਜਿਵੇਂ ਸਵਰਾਜ ਦੀ ਆਪਾਂ ਗੱਲ ਕਰਦੇ ਹੁੰਨੇ ਆ ਵੀ ਚੁਹੱਤਰ ਦੀ ਆਈ ਆ ਤੇ ਵਿਕਦਾ ਵੀ ਬੜਕ ਕਰਕੇ ਆ, ਤੇ ਕੰਪਨੀ ਨੇ ਹੁਣ ਤਿੰਨ ਸਪੀਡਾਂ ਕਰਕੇ ਤੇ ਜਿਵੇਂ ਕਹਿੰਦੇ ਉਹਨਾਂ ਰੰਗ ਹੀ ਲਾਤੇ।
ਬਾਈ ਇਹ ਇਹਦੀ ਇਹਦੀ ਆਪਾਂ ਇੱਕ ਦਿਨ ਪਹਿਲਾਂ ਗੱਲ ਕਰੀ ਸੀਗੀ, ਇਹਨੂੰ ਤਿੰਨ ਸਪੀਡਾਂ ਡੀਕਦਿਆਂ ਦੇ ਲੋਕਾਂ ਦੇ ਪੰਜ ਛੇ ਸਾਲ ਲੰਘ ਗਏ ਸੀ।
ਹਾਂ, ਛੇ ਸਾਲ ਲੰਘ ਗਏ ਸੀ।
ਜਿਨ੍ਹਾਂ ਨੇ ਸਵਰਾਜ ਲੈਣਾ ਉਹਨਾਂ ਨੇ ਸਵਰਾਜ ਹੀ ਲੈਣਾ ਸੀ, ਛੇ ਸਾਲ ਵੇਟ ਕੀਤੀ ਹੈ। ਹੋਰ ਕੰਪਨੀਆਂ ਨੇ ਸਤਾਰਾਂ ਅਠਾਰਾਂ ਚ ਕਰਤਾ ਸੀ ਥ੍ਰੀ ਸਪੀਡ, ਇਹਨਾਂ ਨੇ ਅੱਗੇ ਇੱਕੀ ਚ ਕੀਤਾ ਹੈਗਾ।
ਸਹੀ ਗੱਲ ਹੈ।
ਤੇ ਜਿਹੜੇ ਸਵਰਾਜ ਦੇ ਚਾਹਵਾਨ ਆ ਨਾ, ਉਹਨਾਂ ਨੇ ਇੱਕੀ ਤੱਕ ਵੇਟ ਕੀਤੀ ਹੈ ਜੀ।
ਇੱਕੀ ਤੱਕ ਵੇਟ ਕੀਤੀ ਆ। ਤੇ ਵੇਟ ਕਰਨ ਤੋਂ ਬਾਅਦ ਮਿੱਤਰੋ, ਜਿਵੇਂ ਆਹ ਬਾਈਆਂ ਕੋਲ ਪਹਿਲਾਂ ਵੀ ਸਵਰਾਜ ਹੀ ਸੀ ਆਪਣੇ ਕੋਲ, ਤੇ ਪਹਿਲਾਂ ਵੀ ਸਵਰਾਜ ਸੀ ਤੇ ਹੁਣ ਵੀ ਸਵਰਾਜ ਆ, ਤੇ ਲੈ ਵੀ ਤਿੰਨ ਸਪੀਡ ਲਿਆ ਤੇ ਰੰਗ ਲੱਗੇ ਮਿੱਤਰੋ। ਤੇ ਦੱਬ ਕੇ ਕਰ ਦਿਓ ਵੀਡੀਓ ਨੂੰ ਸ਼ੇਅਰ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਸੋ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਬਾਈ।